Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸੋ ਅੱਜ ਜਨਪਦ ਸੁਜਾਨਪੁਰ ਦੇ gurudwarananakpuritandasahib ਬੰਡਾ ਵਿਖੇ ਸਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਤਿੰਨ ਦਾ ਇਕਤਾਲੀਵਾਂ ਬਰਸੀ ਸਮਾਗਮ ਮਨਾਇਆ ਗਿਆ। ਇਸ ਮੌਕੇ ਤੇ ਰਾਗੀ ਢਾਡੀ ਕੀਰਤਨੀ ਜਥੇ ਦੂਰ ਦੂਰ ਤੋਂ ਸੰਗਤਾਂ ਪਹੁੰਚੀਆਂ। ਇਸ ਮੌਕੇ ਤੇ ਸ੍ਰੀ ਮਾਨ ਸੰਤ ਬਾਬਾ ਨਿਰਮਲ ਸਿੰਘ ਜੀ ਭੂਰੀ ਵਾਲੇ ਅਤੇ ਹੋਰ ਉਹਨਾਂ ਦੇ ਸੇਵਾਦਾਰ ਵੀ ਮੌਜੂਦ ਰਹੇ। ਆਓ ਦਰਸ਼ਨ ਦੀਦਾਰੇ ਕਰਦੇ ਹਾਂ।
ਆ ਗਿਆ ਚਫੇਰਾ।
ਕਾਬਲ ਤੇ ਕਸ਼ਮੀਰ ਕੀ ਦਿੱਲੀ, ਦੱਖਣ ਤਮਾਮ ਸਿੱਖ ਆਉਂਦੇ। ਤੀਰਥ ਚੌਰਾਸੀ ਕੱਟ ਦੀ ਸੇਵਾ, ਜਨ ਰੰਗ ਰਤੜੇ ਕਮਾਉਂਦੇ।
ਆ ਕਈਆਂ ਤੇ ਬਾਟਿਆਂ ਨਾ, ਕਈਆਂ ਤੇ ਬਾਟਿਆਂ ਨਾ, ਬਾਉਲੀ ਸਾਹਿਬ ਦੀ ਸੀ ਚੱਲ ਰਹੀ ਪਟਾਈ। ਬਾਬਾ ਬੁੱਢਾ ਅਤੇ ਸੰਗਤਾਂ ਸੱਚੀ ਸੇਵਾ ਤਨੋਂ ਮਨੋਂ ਹੈ ਕਮਾਈ।
ਸੁਰਤੀ ਦੀ ਤਾਰ ਖਿੱਚ ਕੇ ਰਾਗ ਆਸਾ ਵਾਲਾ, ਰਾਗ ਸਿੱਖੀ ਵਾਲਾ ਸੁਰ ਹੋਇਆ ਲਾਉਂਦੇ। ਤੀਰਥ ਚੌਰਾਸੀ ਕੱਟ ਦੀ ਸੇਵਾ, ਜਨ ਰੰਗ ਰਤੜੇ ਕਮਾਉਂਦੇ।
ਭਾਈ ਤਾਰੋ ਬੱਟ ਚੱਕ ਕੇ ਪਾਰ ਬ੍ਰਹਮ ਦੇ ਪਿਆਰ ਵਿੱਚ ਗਾਉਂਦਾ, ਕਹਿੰਦਾ ਮੇਰੇ ਕਵਾੜ ਖੁੱਲ ਗਏ ਵਾਂਗ ਦਵਾਨਿਆਂ ਦੇ ਸੀਸ ਨਿਵਾਉਂਦਾ।
ਓ ਸੱਜਣਾ ਸੱਚ ਝੂਮਰੇ, ਸੱਜਣਾ ਸੱਚ ਝੂਮਰੇ ਰਸ ਸਿੱਖੀ ਦੇ ਅਨੋਖੇ ਸਿਆਉਂਦੇ। ਤੀਰਥ ਚੌਰਾਸੀ ਕੱਟ ਦੀ ਸੇਵਾ, ਜਨ ਰੰਗ ਰਤੜੇ ਕਮਾਉਂਦਾ। ਭੱਲੇ ਗੁਰੂ ਅਮਰਦਾਸ ਜੀ ਲੱਗੇ ਕਮਾਉਣ ਭਲਾ, ਠਾਰਨ ਲਈ ਜਗਤ ਜਲੰਦਾ।
ਮਾਨਵਤਾ ਰੂਹ ਖਿਲ ਗਈ, ਉੱਤਮ ਸੁਗੰਧੀ ਮਿਲ ਗਈ। ਮਾਨਵਤਾ ਰੂਹ ਖਿਲ ਗਈ, ਉੱਤਮ ਸੁਗੰਧੀ ਮਿਲ ਗਈ। ਭਰਮਾਂ ਦੀ ਜੜ ਸੀ ਹਿੱਲ ਗਈ, ਜੋ ਸੀ ਅੰਧਿਆਰੇ ਜੀ। ਬਾਉਲੀ ਦਾ ਤੀਰਥ ਰਚਦੇ ਤੀਜੇ ਗੁਰੂ ਪਿਆਰੇ ਜੀ, ਸਿੱਖੀ ਦਾ ਤੀਰਥ ਪਹਿਲਾ।
ਸੰਨ ਤਰਵੰਜਾ ਅੰਦਰ, ਸੰਨ ਤਰਵੰਜਾ ਅੰਦਰ, ਮਸਤਾ ਸੀ ਪੰਜ ਸਤੰਬਰ ਰਚੇ।
ਆ ਗਿਆ ਸ਼ੇਰ ਸਵੰਬਰ, ਗਿਆਨ ਦਾ ਜੋਤ ਜਲਾ, ਭੱਲੇ ਗੁਰੂ ਅਮਰਦਾਸ ਜੀ ਲੱਗੇ ਕਮਾਉਣ ਭਲਾ, ਠਾਰਨ ਲਈ ਜਗਤ ਜਲੰਦਾ।
ਮੈਂ ਚਾਹੁੰਦਾ ਬਈ ਇਹ ਅਸੀਂ ਪ੍ਰਸੰਗ ਰਿਕਾਰਡ ਕਰਾ ਦਿੱਤਾ ਹੈ ਤੇ ਤਿੰਨ ਦਿਨ ਪਹਿਲਾਂ ਇਹ ਰਿਲੀਜ਼ ਹੋ ਚੁੱਕਾ ਹੈ।